ਸ਼ੁਭਰੀਤ ਤਿਆਰ ਵਰ ਤਿਆਰ।
ਹਟ ਪੁੱਤ ਹਟ।
ਹਰਿਆਈ ਤਾਂ ਘਟ ਗਈ ਹੁਣ। ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਸਾਡਾ ਸਾਰਾ ਟੱਬਰ ਜੀ ਲੱਗਿਆ ਹੋਇਆ ਡੰਗਰਾਂ ਦੀ ਸੇਵਾ 'ਚ।
ਹਾਂ
ਤੇ ਰੀਤ ਕਹਿੰਦੀ ਬੱਚੀ ਨੂੰ ਮੈਂ ਹੀ ਕੱਖ ਪਾਉਣਾ ਆ।
ਹਾਂ, ਇਹਨੂੰ
ਵਿੱਚੇ ਮੱਕੀ ਚੱਕੀ ਗਈ, ਹੁਣ ਅੱਜ ਲੱਗ ਲੜਦੀ ਹੈ ਕੰਡ ਮੱਕੀ ਦੇ ਟਾਂਡੇ ਜਿਹੜੇ ਵਿੱਚ ਉਹਨਾਂ ਨੂੰ ਹੁੰਦੇ ਆ। ਹਲਾ ਕਿਆ ਹੁੰਦਾ ਖਾਦ ਕਰੰਟ ਨਹੀਂ ਲੱਗਦਾ, ਕਰੰਟ ਨਹੀਂ ਲੱਗਦਾ, ਜਿਹੜੇ ਕੰਡ ਆ ਨਾ ਉਹਦੀ ਹਾਂ ਪੱਛ ਲੜਿਆ ਦੇ ਇਹਦੇ ਹੁਣ।
ਕਿਆ ਹੋਇਆ? ਕਹਿੰਦੀ ਕਰੰਟ ਲੱਗਦਾ ਹੈ, ਕਹਿੰਦੀ ਹੁੰਦੀ ਹੈ। ਪੱਛ ਪੱਛ।
ਚੱਲ ਪਾ ਦੇ ਬੱਚੀ ਨੂੰ, ਇਹਦਾ ਬੱਚੀ ਮਗਰ ਤਕੜੀ ਤਾਂ ਹੋਈ ਨਹੀਂ ਖਾ ਖਾ ਕੇ ਕੱਖ ਉਹ ਕਿਆ ਪਾਈ ਜਾਂਦੀ ਇਹਨੂੰ, ਤਗੜੀ ਕਰ ਜਾ ਤਾਂ ਉਹਨੂੰ। ਉਹ ਰਹਿ ਗਈ ਇਹੋ ਜਿਹੀ ਉਹ ਜਿਹੜੇ ਹੋਣ ਵਾਲੀ ਤੂੜੀ ਆ ਨਾ, ਇਹਦੇ ਤਾਂ ਰੇਣ ਬਹੁਤ ਆ
ਅੱਛਾ,
ਬੇਹਿਸਾਬ।
ਥੱਲੇ ਦਿਖਦੀ ਤਾਂ ਹੈ ਨਹੀਂ ਡੰਗਰ, ਖਾ ਤਾਂ ਸਾਰੀ।
ਮੈਂ ਮਿਕਸ ਜੀ ਉਹ ਅੱਜ ਪਾਉਣ ਲੱਗਾ, ਮਿਕਸ ਕਰੀਏ ਪੁਰਾਣੀ ਤੂੜੀ ਦਾ ਹੜਾ ਪਿੱਛੇ
ਅੱਛਾ,
ਦੋਹੇ ਦੇ ਮਿਕਸ ਕਰਕੇ। ਇੱਕ ਆਹ ਇਹ ਇਹ ਬਰੀਕ ਖਾ ਕੇ ਖੁਸ਼ ਆ, ਮੋਟਾ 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 ਸਾਰਾ ਸਮਾਨ ਛੱਡ ਦਿੰਦੀ ਆ।
ਆ ਤਾਂ ਥੱਲੇ। ਹਾਂ, ਨਹੀਂ, ਇੱਥੇ ਤਾਂ ਮੈਂ ਛੱਟੇ ਦਿੰਦੀ, ਥੱਲੇ ਨਹੀਂ ਹੁੰਦੀ ਤਾਂ ਥੱਲੇ ਛੱਡਦੀ ਇਹ।
ਮੈਂ ਇਸ ਥੱਲੇ ਮੈਂ ਹੁਣ ਹੁਣ ਰੀਣ ਵਾਲੀ ਸ਼ੁਰੂ ਹੋਣੀ, ਰੀਣ ਵਾਲੀ ਹੁਣ ਸ਼ੁਰੂ ਹੋਣੀ ਆ ਹਜੇ। ਖਿੱਚ ਲਓ, ਖਿੱਚ ਲਓ ਕੰਮ ਨੂੰ, ਸਫਾਈ ਰੱਖੀ ਦੀ ਡੰਗਰਾਂ ਥੱਲੇ।
ਹੂੰ
ਹਾਂ
ਸਫਾਈ ਤਾਂ ਚਾਹੀਦੀ ਓ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ ਵੀ ਫੌੜੇ ਜਿਹਦੇ ਨਾਲ ਖਿੱਚ ਲੈ ਸੰਦੀਪ, ਚੱਕ ਲੱਭ ਕੇ ਫੌੜਾ ਉੱਥੇ ਤੇ ਮੁੜਾ ਜਿਹਾ ਤਾਂ ਸੰਭਰ ਹੋਣਾ ਉਹਨੇ।
ਹਟ ਜਾ ਪੁੱਤ, ਪਿੱਛੇ ਹੋ ਜਾ, ਪਿੱਛੇ ਪਿੱਛੇ ਹੋ ਜਾ।
ਮੁਸਕ ਆਉਂਦਾ ਦੇਖ ਲਓ।
ਗੋਹੇ ਦਾ ਮੁਸ਼ਕ ਆਉਣਾ ਦਾ ਖੁਸ਼ਬੂ ਆਉਣੀ।
ਗੋਹੇ ਦਾ ਨਹੀਂ,
ਹਾਂ, ਹੋਰ ਕਾਹਦਾ ਆਉਂਦਾ ਫਿਰ?
ਥੱਲੇ ਤਰਬੂਜ ਗਿਰੇ,
ਆ ਇੱਧਰ ਉਹ ਮੈਂ ਉਹ ਲੈਟਰਿੰਗ ਵੀ ਹੈਗੀ ਨਾਲੇ ਮੰਗਦੇ ਉੱਧਰ ਤਾਂ ਨਹੀਂ ਆਉਣਾ।
ਤਰਬੂਜ ਗਿਰੇ ਹੋਏ ਗਲੇ ਹੋਏ।
ਅੱਛਾ ਅੱਛਾ,
ਪਰੇ ਪਰੇ।
ਠੀਕ ਆ, ਉੱਥੇ ਲੈ ਜਾ ਉਹਦੇ ਕੋਲ, ਉਹ ਢੇਰੀ ਕੋਲ ਲੈ ਜਾ।
ਹਾਂ ਹਾਂ, ਉਹ ਲੈ ਜਾਉਂਗੇ ਖਰਜਾ ਨੂੰ ਖਿੱਚਦੇ ਲੈਣ ਦਿੱਤੇ ਤੇ ਟਿਕਾਣੇ ਪਰ ਤੇ ਹਲ।
ਨਹੀਂ, ਗੋਹੇ ਵਾਲੀ ਕੋਲ ਨਹੀਂ ਹੈ ਪਿਆ ਰਹਿਣਾ।
ਹਾਂ, ਹੈ ਤੇਰੀ ਹੈ ਹੈ ਭੰਗੜਾ ਪਾਉਂਦਾ ਮੇਰਾ ਪੁੱਤ। ਹਾਂਜੀ, ਕਿੱਥੇ ਨੂੰ? ਨਹੀਂ, ਉੱਧਰ ਨੂੰ ਨਹੀਂ ਵੀ ਝੂਟੇ ਲੈਣੇ। ਨਹੀਂ ਨਹੀਂ ਲੈਣੇ, ਨਹੀਂ ਫਿਰ ਲੈ ਲੈ, ਫਿਰ ਤੂੰ ਲੈ ਲੈ। ਵੇਖ ਜੀ, ਦਰਵਾਜ਼ੇ ਦੇ ਨਾਲ ਝੂਟਦੀ ਹੈ।
ਸੁਖਵੀਰ, ਇਹਨੂੰ ਹ- ਹਰਿਆਈ ਪਾਤੀ, ਹਰਿਆਈ ਤੇ ਉੱਪਰ ਨੂੰ ਕਿਆ ਪਾ ਦੀ ਆ, ਰੱਖ ਲਿਆ ਵਿੱਚ ਪੈਰ, ਐਕਣਾ ਖਣਾਉਂਦੀ ਇਹ।
ਇਹਨੂੰ ਪਤਾ ਨਹੀਂ, ਇਹਨੂੰ ਖੁੱਲੀ ਬਣਾਉਣੀ ਪੈਣੀ ਹੈ।
ਆਓ ਐਂ ਕਰੋ, ਇਹਦੀ ਜਗ੍ਹਾ ਬਦਲੋ ਨਾਲੇ ਮਾੜੀ ਜਿਹੀ ਕਰਨੀ, ਹਵਾ ਲੱਗ ਜੂਗੀ। ਇੱਥੇ ਬੰਦ
ਹਵਾ ਤਾਂ ਇਹਨੂੰ ਰਵੀ ਲੱਗਦੀ ਆ।
ਹੈ, ਉੱਥੇ ਬੰਦ ਹੋ ਥੋੜੀ ਜਿਹੀ, ਨਾਲੇ ਹੋ ਜੂਗੀ ਚੇਂਜ।
ਕੱਲੀ ਵੀ ਨਹੀਂ ਖੜਦੀ ਇਹ।
ਮੈਂ ਬੈ ਬੈ ਕਰੀ ਨਾ ਲੱਗੀ।
ਹਾਂ, ਨਹੀਂ ਪੁੱਤ, ਉਹ ਨਹੀਂ ਦਿਖਾਉਣਾ।
ਚੱਲ ਨਹੀਂ,
ਕਹਿੰਦੀ ਮੈਨੂੰ ਦਰਵਾਜ਼ੇ 'ਤੇ ਝੂਟੇ ਦੇ ਦਿਖਾਓ।
ਗਲਤ ਗੱਲ ਆ ਉਹ।
ਹੂੰ
ਕਟਾਈ ਖਾਣੀ ਐ ਇਹਨੂੰ।
ਇੱਧਰ ਘੁੰਮ
ਤਾਂ ਝੂਟੇ ਮਾਟੇ ਕਰਨੇ ਆ ਫਿਰ ਤੈਨੂੰ ਰੋਕਿਆ ਕਿਹਨੇ ਆ?
ਜਾਂ ਕਰ ਲਾ ਫਿਰ।
ਹਾਂ, ਮੈਂ ਕਿਆ ਕਰਨਾ ਉੱਥੇ ਆ ਕੇ? ਨਾ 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 ਨਾ, ਇਹੋ ਜਿਹੀਆਂ ਚੀਜ਼ਾਂ ਨਹੀਂ ਦਿਖਾਉਣੀਆਂ। ਤੈਨੂੰ ਦੇਖ ਕੇ ਹੋਰ ਨਿਆਣੇ ਵੀ ਝੂਟੇ ਮਾਟੇ ਕਰੂੰਗੇ, ਫਿਰ ਫਾਇਦਾ ਕਿਆ ਹੈਂ? ਉਹਨਾਂ ਦੇ ਸੱਟ ਵੱਜ ਜਾਣੀ, ਉਹਨੇ ਕਹਿਣਾ ਸ਼ੁਭਰੀਤ ਕਰਦੀ ਸੀ।
ਚੱਪਲਾਂ ਕਾਹਦੇ ਨਹੀਂ ਪਾਉਂਦੀ ਰੀਤ? ਮੈਨੂੰ ਸਮਝ ਨਹੀਂ ਆਉਂਦੀ। ਉੱਪਰੋਂ ਪਾ ਕੇ ਆਈ ਐ। ਹੈਂ?
ਆ ਪਾ ਲਾ ਪੱਪਲਾਂ, ਦੇਖ ਪੱਪਲਾਂ ਪਾ ਲਾ ਪਾ
ਕੀ ਨੀ ਵੱਜਦੀ?
ਖਿੱਚੀ ਥੋੜੀ ਬਾਤ ਆ ਵੀ ਲੈ ਜਾ।
ਹਾਏ ਸ਼ਿਬੂ,
ਇਹ ਤਾਂ
ਆਹੋ ਚੱਪਲ ਚੱਪਲਾਂ ਪਾ ਲਾ, ਚੱਪਲਾਂ ਪਾ ਲਾ ਪੁੱਤ। ਉਹ ਜੇ ਚੱਪਲਾਂ ਪਾਉਂਗਾ ਤਾਂ ਹੀ ਨਾ ਆਉਂਗਾ, ਮੋਟਰ ਚਲਾ ਕੇ ਨਾ ਆਉਣਾ ਆਪਾਂ ਨੇ ਫਿਰ। ਕਿਆ ਨਹੀਂ, ਇਹ ਨਹੀਂ ਹੋਣਾ ਕੰਮ, ਇਹ ਨਹੀਂ ਕੰਮ ਹੋਣਾ।
ਰੀਤ,
ਹੋਰ ਹਾਂ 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 ਨਿਆਣੇ ਦਾ ਕੰਮ ਆ।
ਇਹ ਅੰਬ, ਇਹ ਅੰਬ
ਇਹਨੇ ਦਾਣਾ ਖਾਣ ਲੱਗ ਗਈ ਇਹ।
ਹਾਂ, ਵਿੱਚ ਵਿੱਚ ਨੂੰ ਖਾਂਦੀ ਹੈ ਦਾਣਾ, ਵਿੱਚ ਨੂੰ ਹਟ ਜਾਂਦੀ ਹੈ। ਹਟ ਜਾ ਫੇਰ, ਫੇਰ ਇਹਦੇ ਮੂੰਹ ਪਰ ਹੱਥ ਫਿਰ ਆਏ ਬਸ ਐਂ ਫਿਰੀ ਜਾਈਦਾ ਹੁੰਦਾ ਜਦ ਆਉਂਦੀ ਜਾਂਦੀ। ਹਾਂ, ਫੇਰ ਬਸ ਲੈ ਖੜ ਗਈ ਪਿਆਰ ਗੱਲ। ਬਸ ਆਹ ਗੱਲ ਆ, ਬਸ ਐਕਣਾ ਹੱਥ ਫਰਾਈ ਦੀ ਜ਼ਰੂਰਤ ਹੈ ਇਹਨੂੰ। ਜਦ ਵੀ ਆਉਂਦੀ ਜਾਂਦੀ ਹੈ ਨਾ, ਬਸ ਹਾਂ ਹੱਥ ਫੇਰ ਤੇ ਮਾੜਾ ਜਿਹਾ ਕਰੀ ਜਾਂਦੇ। ਹਾਂ ਹਾਂ, ਇਹਦਾ ਮਤਲਬ ਖੇਲਦੀ ਹੈ ਇਹ, ਨਾ ਕਿ ਮਾਰਦੀ ਹੈ ਇਹ।
ਰੀਤ, ਆ ਦੇਖ, ਮੇਰੇ ਨਾਲ ਇਹ ਖੇਡਣ ਲੱਗੀ ਵੀ ਆ, ਤੂੰ ਰੋਣ ਲੱਗੀ ਹੋਈ ਆ।
ਜਦ ਜੱਕਣਾ ਨਾ ਅੰਦਰ ਤੇ ਗੁੜ ਗੁੜ ਲੱਤਾ ਮਾੜਾ ਜਿਹਾ ਕੁ, ਹੱਥ ਨੂੰ ਨਾ ਐਂ ਕਰ ਲਿਆ, ਪਾਣੀ ਜਿਹਾ ਲਾ ਕੇ ਦੇਖੇ ਐਂ ਤੇਰੇ ਹੱਥ ਨੂੰ ਹੱਥ ਨੂੰ ਚੱਟਣ ਲੱਗ ਗਈ ਤੇਰੇ ਨੂੰ। ਬਸ ਆਹ ਪਾ ਦੇ ਇਹਨੂੰ।
ਇਹਨੇ ਸੂਣਾ ਕਾਹਦਾ?
ਇਹਨੇ ਹੈਗਾ ਹਲ ਦਸ ਪੰਦਰਾਂ ਦਿਨ ਪਿਆ।
ਤੇ ਇਹਨੂੰ ਫਿਰ ਵੀ ਪਾ ਦੇ ਇੱਕ ਤਸਵੀਰ ਇਹਦੇ ਪਰ ਫਿਰਦੀ।
ਬਾਦੋ ਬਾਦ
ਨਹੀਂ
ਲੈ ਬੁੱਕ।
ਤੂੜੀ ਨੂੰ ਦੇਖਣ ਨੂੰ ਤਾਂ ਸਾਲਾ ਮੇਰਾ ਦਿਲ ਨਹੀਂ ਕਰਦਾ, ਇਹ ਕਿਆ ਖਾਣੀ
ਨਹੀਂ, ਠੀਕ ਹੈ ਯਾਰ।
ਆ ਵੀ ਪੈ ਆ ਵੀ ਲੈ, ਮੈਂ
ਇਹ ਨਵੀਂ ਤੂੜੀ ਆ।
ਹਾਂ,
ਮੈਂ ਵੀ ਪਾਉਂਗੀ ਕਦੀ।
ਆ ਦੂਸਰੀ ਤੇ ਲੈ ਕੇ ਸਿੱਧੀ ਮੁੱਕੀ ਦਾ।
ਹਾਂ, ਇਹ ਕੱਲੀ ਨੇ ਨਹੀਂ ਆਉਣਾ। ਅੱਛਾ, ਇਹਦੇ ਕੋਲ
ਇਹ ਕਾਹਨੂੰ ਮਾਰਦੀ ਆ ਇਹ? ਮਾਰਦੀ ਨਹੀਂ ਹੈਗੀ ਲੈ।
ਊਂਆਂ ਸਿਰ ਹਿਲਾਉਂਦੀ ਆ, ਕਹਿਣ ਦਾ ਭਾਵ ਇਹ ਆ, ਮਾਰਦੀ ਤਾਂ ਨਹੀਂ।
ਹਾਂ, ਇੱਕ ਵਾਰ ਆਪਾਂ ਨੂੰ ਡਰ ਲੱਗ ਆਪਾਂ ਨੂੰ ਡਰ ਆਪਾਂ ਨੂੰ ਡਰ ਲੱਗਦਾ।
ਆਓ, ਮੈਂ ਐਸ ਵੀ ਤਾਂ ਕਰਦੀ ਹੁੰਦੀ ਬਾਅਦ ਚ।
ਹੂੰ, ਚੱਲ
ਉਹ ਮੈਂ ਐਸਨੇ ਕੋਲ ਕਰੇ ਜਾ ਦੇਖੀ ਨੇ ਹੁਣ ਤੇ ਕਰ ਲਾ ਦੇਣਾ ਸਿੰਘ ਆ ਦੇ ਬਸ।
ਹੂੰ। ਹਾਂ,
ਉਵੇਂ ਹੀ ਇਹ ਕਰਦੀ ਆ।
ਖੜਕਣ ਦੀ ਆਦਤ ਆ।
ਜੇ ਤੁਸੀਂ ਡਰ ਜੇ ਤੁਸੀਂ ਡਰੀ ਗਏ ਫਿਰ ਕੰਮ ਗਲਤ ਹੈ।
ਕੋਲ ਕੋਲ ਨਾ ਫੜ ਕੇ ਸੰਗਤ। ਹਾਂ,
ਜੇ ਤੁਸੀਂ ਡਰੀ ਗਏ ਫਿਰ ਕੰਮ ਗਲਤ ਹੈ।
ਨਾ ਡਰਦੇ ਤਾਂ ਨਹੀਂ ਆ ਤਾਂ ਮੈਂ ਮੈਂ ਤੋਂ ਡਰਦੀ।
ਹੂੰ।
ਪਾਪਾ ਮਾਰੀ ਪੀਛੇ ਦਿੱਤਾ ਤਾਂ
ਹਾਂ,
ਇਹਨੂੰ ਕਹਿੰਦੇ ਤੂੰ ਕੱਲੀ ਨਾ ਆਈ ਉਰੇ।
ਅੱਛਾ, ਫੇਰ ਚੱਪਲਾਂ ਪੁੱਠੀਆਂ ਪਾਈ ਫਿਰਦੀ ਹੈ।
ਮੈਂ ਪਾਉ
ਇਹ ਨਿਆਣਿਆਂ ਨੂੰ ਹੁੰਦਾ ਹੀ ਆ।
ਮੈਂ ਪਾਉਂਗਾ।
ਆਓ ਇਹਨੂੰ ਪਾ ਲਿਆ ਕਰੀ।
ਹਾਂ, ਇਹਨੂੰ ਪਾ ਦਿਆ ਕਰੀ, ਠੀਕ ਹੈ, ਇਹਨੂੰ ਪਾ ਦਿਆ ਕਰੀ, ਠੀਕ ਹੈ।
ਅੱਛਾ,
ਇਹ ਤਾਂ ਤੇਰਾ ਕਹਿਣਾ ਮੰਨਦੀ ਆ ਬਹੁਤ।
ਕਰ ਕੀਤਾ ਕਰਦੀ ਹੈ।
ਇਹ ਸ਼ੁਭੂ ਦੀ ਕੱਟੀ ਆ ਬੱਚੀ।
ਐ ਸ਼ੁਭ ਤੇਰੀ ਬੱਚੀ ਤਾਂ ਕਰਨ ਦੀ ਆ।
ਮੇਰੀ ਮੇਰੀ ਉਹ
ਨਾ ਕਰਨ ਦੀ ਆ।
ਹੋ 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 ਆਹ,
ਲੋ ਜੀ, ਆਪਣੀ ਆਪਣੀ ਡਿਊਟੀ ਸੰਭਾਲ ਲਈ ਸਾਰਿਆਂ ਨੇ। ਵਿੱਕੀ ਨੇ ਕੱਖ ਕੰਡਾ ਟੁੱਕ ਕੇ ਡੰਗਰਾਂ ਨੂੰ ਪਾਤਾ ਤੇ ਹੁਣ ਉਹ ਖੁਰਲੀ ਪਰ ਗਿਆ ਬੈਠ ਮੈਂ ਮੂਹਰੇ, ਕਿਉਂਕਿ ਮੈਂ ਸਾਡੀ ਹਿੱਲਦੀ ਆ ਜਦੋਂ।
ਮੈਂ ਇਸ ਬੰਦੇ ਨੂੰ ਉਡੀਕਦੀ ਆ ਵੀ ਮੂਹਰੇ ਬੰਦਾ ਬੈਠੂਗਾ ਤਾਂ ਦੁੱਧ ਦਊਂਗੀ।
ਹਾਂ, ਸਹੀ ਗੱਲ ਆ। ਤੇ ਇੱਧਰ ਸਰਦਾਰ ਜੀ ਲੱਗੇ ਹੋਏ ਆ ਗਏ ਚੀਣ। ਹਾਏ ਹਾਏ, ਇਹ ਤੁਸੀਂ ਸਾਂਭ ਲਓ ਇੱਕ ਟਾਈਮ ਦੀ ਡਿਊਟੀ।
ਮੈਂ ਸਾਰੀਆਂ ਸੰਭਾਲ ਲੈਣੀਆਂ, ਮੈਂ ਤਿੰਨ ਚਾਰ ਗਾਂ ਹੋਰ ਲੱਗਿਆ ਪਾਉਣ ਬਸ ਹੁਣ।
ਹਾਂ,
ਹੋਰ ਕਿਆ,
ਦੇਖ ਲਓ, ਪਾ ਲਓ ਤਿੰਨ ਚਾਰ ਗਾਇਆਂ, ਵਧੀਆ ਗੱਲ ਆ।
ਖਾਲੀ ਕੀਤੀ ਨਹੀਂ ਕਰਦੀ।
ਗਾਂ ਤਾਂ ਵੈਸੇ ਵਧੀਆ ਹੁੰਦੀ ਹੈ ਵਿੱਕੀ ਉਹ।
ਗੈਂ ਵਧੀਆ ਹੁੰਦੀਆਂ ਸਾਰੀਆਂ।
ਹਾਂ, ਨਹੀਂ ਉਹ ਗੱਲ ਕਰਦੀ ਜੇ ਗਾਂ ਦੁੱਧ ਘੱਟ ਦੇਵੇ ਪਰ ਖੜ ਜਾਂਦੀ ਹੈ ਮਾੜਾ ਜਿਹਾ, ਹੋਰ ਗੱਲ ਨਹੀਂ।
ਹੂੰ
ਜਿੱਦਣ ਉਹ ਸੂੰਗੀ ਉਦਣ ਪਤਾ ਲੱਗਣਾ ਤੈਨੂੰ।
ਹਾਂ,
ਹਾਂ, ਹੁਣ ਤਾਂ ਪਤਾ ਨਹੀਂ, ਹੁਣ ਨਿਆਣਾ ਪ- ਉਹਦੇ ਮਗਰ ਨਿਆਣਾ ਪੈਂਦਾ।
ਉਹ ਛਾਲ ਪਤਾ ਕਿੱਥੇ ਤੱਕ ਮਾਰਦੀਆਂ?
ਹੂੰ।
ਇੱਥੇ ਤੱਕ। ਬੰਦਾ ਇਹ ਦੇਖਦਾ ਵੀ ਹਾਂ ਗਏ ਕਿੱਥੇ ਗਈ, ਫੇਰ ਥੱਲੇ ਵੱਜ ਜਾਈਗਾ।
ਡਰਾ ਦੇ।
ਨਹੀਂ, ਫਿਰ ਉਹ ਕੰਮ ਕਰਦੇ ਆ ਇਹ ਵੀ ਮੈਂ ਜਾਣ ਕੇ ਲੈ ਕੇ ਆਇਆ ਵੀ ਤੁਹਾਡੇ ਹੱਡ ਪੈਰ ਮਾੜਾ ਮੋਟਾ ਜਿਹੜੇ ਚੱਲਦੇ ਆ ਵੀ ਉਹ ਵੀ ਤੜਾ ਦਈਏ।
ਉਹ ਕਿਸੇ ਕੰਡੇ ਦਾ ਹੋਊਗਾ। ਫੋਨ ਕਰੀ ਮੇਰਾ ਫੋਨ
ਹਾਂ, ਗੱਲ ਕਹਿ ਕੇ
ਫੋਨ ਕੱਢੋ।
ਫੋਨ ਮੜ ਕੇ ਬੰਦ ਕਰ ਦੇ।
ਉਹ ਮੇਰਾ ਪੁੱਪ, ਤੂੰ ਕਿ ਦੇਖ ਉਹਨੂੰ ਕੱਖ ਨਾ ਖਾਣ ਦੀ, ਇਹ ਤੂੰ ਖੇਲੀ ਚੱਲ। ਹਾਂ, ਕਿਆ ਕਰਦੀ ਖਰਾਬ?
ਖਰਾਬ ਕਰਦੀ ਹੈ, ਖਰਾਬ ਕਰਦੀ ਹੈ,
ਕਿਆ ਕਰਦੀ ਖਰਾਬ, ਪਤਾ ਤਾਂ ਲੱਗੇ।
ਖਰਾਬ ਕਰਦੀ ਹੈ,
ਖਾਣ ਦੇ ਨੂੰ ਕੱਖ ਖਾਂਦੀ ਉਹ ਵਿਚਾਰੀ, ਉਹ ਕਿਆ ਕਰਦੀ ਵੀ?
ਖਾ ਕੇ ਖਰਾਬ ਕਰਦੀ ਹੈ, ਖਾ ਕੇ ਖਰਾਬ ਕਰ
ਕਹਿੰਦੀ ਕੱਖ ਕੰਮ ਰੱਖ।
ਥੱਲੇ ਬਣਾਉਣੀ।
ਉਹ ਪੈਰ ਰੱਖਦੀ ਨਾ ਵਿੱਚ ਤਾਂ ਕਰਕੇ ਆਏ ਨਹੀਂ ਇਹਨੂੰ ਤੇਰੇ ਡੰਡਾ ਲੈ ਕੇ ਤੈਨੂੰ ਉਹਦੇ ਕੋਲ ਚੌਵੀ ਘੰਟੇ ਖੜਨਾ ਪੈਣਾ ਤਾਂ ਹਟਣਾ ਇਹਨੇ ਪੈਰ।
ਹਾਂ, ਖਾ ਲੈਣੇ ਪੁੱਤ ਨੇ, ਖਾ ਲੈਣੇ।
ਏਤਾ ਮਾਨਾ
ਨਹੀਂ ਮਾਰਨਾ ਪੁੱਤਰ ਹੁਣ ਹੁਣ ਤੱਕ ਕੱਖ ਦੇ।
ਇਹ ਨਾ, ਉਹ ਵੀ ਤਾਂ ਛੋਟੀ ਆ।
ਜੇ ਤੇਰੇ ਮਾਰਾਂ ਨਾ, ਇੱਕ ਮਿੰਟ, ਤੇਰੇ ਮਾਰਾਂ ਦੁੱਖ
ਪੀਸ ਮਾਮੋ।
ਨਹੀਂ ਤੇਰੇ ਮਾਨੋ ਅੱਲਾ
ਫੇਰ ਦੇ ਲੈ। ਨਹੀਂ ਪੁੱਤ, ਪੁੱਤ ਸਤਿਨਾਮ ਵਾਹਿਗੁਰੂ ਕਰ ਦੋ। ਗੁਰਦੁਆਰਾ ਵੱਜ ਗਿਆ, ਦੇਖ ਲੈ।
ਦੋ ਦਿਨਾਂ 'ਚ ਗਰਮੀ ਬਹੁਤ ਹੋ ਗਈ ਅੱਜ ਔਰ ਕੱਲ੍ਹ ਹੈ ਨਾ।
ਹਾਂ, ਗਰਮੀ ਦਾ ਸੀਜ਼ਨ ਹੁਣ ਹੈਗਾ ਹੀ ਹੈ।
ਹਾਂ, ਆ ਦੋ ਕੁ ਦਿਨਾਂ 'ਚ ਪ- ਪਹਿਲਾਂ ਨਹੀਂ ਪਸੀਨਾ ਨਹੀਂ ਆਇਆ ਉਹਨੂੰ ਵੀ ਗਰਮੀ ਥੀ ਇੰਨੀ ਨਹੀਂ, ਪਸੀਨਾ ਨਹੀਂ ਆਇਆ, ਪਰ ਅੱਜ ਤਾਂ
ਹੂੰ ਨਾ ਮੈਨੂੰ ਤਾਂ ਰੋਜ਼ ਆ ਜਾਂਦਾ,
ਦੇਖ ਲੈ ਐ ਕਰ
ਪਸੀਨਾ ਆ ਰਿਹਾ।
ਮੈਨੂੰ ਤਾਂ ਰੋਜ਼ ਆਉਂਦਾ।
ਇਹਨੇ
ਹੂੰ।
ਨਜ਼ਰ ਲੱਗ ਗਈ ਉਹਨੂੰ ਭਾਬੀ ਜੀ ਦੀ ਵੀ ਗੈਂ ਬਹੁਤ ਵਧੀਆ ਖੜਦੀ ਆਰਾਮ ਨਾਲ।
ਪੂੰਛ ਮਾਰਦੀ ਐ ਬਹੁਤ।
ਪੂੰਛ ਮਾਰਦੇ ਜੋੜ ਕੇ। ਹਾਂ, ਮੈਂ ਕਹਿਣਾ ਗਰਦਨ
ਹਾਂ,
ਐ ਕੰਨ ਦੀ
ਸੰਦੀ ਵੀ ਤਾਂ ਹੀ ਦੁਖਣ ਲੱਗ ਗਈ ਹੈ ਨਾ।
ਵੱਜਦੀ ਵੀ ਅੱਖ ਪਰ।
ਕੰਨ ਦੀ ਪਤਾ ਚੀਜ਼ ਕੱਢ ਦਿੰਦੀ ਵੀ ਬਸ ਵੱਜੀ ਐ, ਇਹ ਪਤਾ ਲੱਗਦਾ ਦੋ ਦਿਨ।
ਅੱਛਾ।
ਉਹ ਤੇਰੇ ਨਾਲ ਤਾਂ ਸੁਪਰ ਫਾਸਟ ਆ ਭਾਈ, ਚੌਥੀ ਗਿਆ ਤੂੰ
ਦੇਖਾਂ ਤੂੰ ਪੱਥਰ ਮਾਰਦਾ ਹੁੰਦਾ ਹੈ।
ਕੋਈ ਨਾ, ਮੈਂ ਤਿਤਲੀ ਆ, ਬਾਲਟੀ ਨੀ।
ਪਹਿਲਾਂ।
ਇਹ ਮਾਰੀ ਨੂੰ ਇਹ ਮਾਰਨਾ।
ਦੇਖੋ ਹੈ।
ਮਾਂ ਰੀਤ ਮੇਰੇ ਕੰਨ ਤੇ ਜੜਨ ਲੱਗੀ।
ਨਹੀਂ, ਉਹ ਗੱਲ ਨਹੀਂ ਹੈਗੀ ਵੀ ਕਿ ਮੈਂ ਦੀ ਧਾਰ ਥੋੜੀ ਜਿਹੀ ਕੈੜੀ ਆ, ਉਹ ਬਹੁਤ ਫਰਕ ਆ।
ਹਾਂ,
ਹੂੰ ਦੇਖ ਲੈ।
ਦੇਖ ਲੈ ਹੈ।
ਕਿੱਕਰ ਕੂੜੀ ਆ ਮਾਰਿਆ ਮੈਨੂੰ, ਮਾਰ
ਮੈਂ ਫਿਰ ਮੰਨਣੀ ਪੈ ਕਰਨੀ ਪੂੰਛ ਦੀ।
ਹਾਂ,
ਮੈਂ ਪੂੰਛ ਪੂੰਛ ਬੰਨਣੀ ਪਿਆ ਕਰਨੀ ਤੇ ਗਿੱਚੀ ਚ ਮਾਰਦੀ ਆ।
ਮਾਰਿਆ ਮਾਰਿਆ ਵੀ ਮਾਰਿਆ ਉਹ ਨਹੀਂ।
ਉਹ ਤਾਂ ਹੀ ਉਹ ਕਹਿੰਦੇ ਆ ਵੀ ਜਿਹੜੀ ਬ- ਬੱਚਾ ਪਾ ਦੋ ਇਹਨਾਂ ਦੇ, ਕਿਆ ਕਹਿੰਦੇ ਹੁੰਦੇ ਉਹਨੂੰ, ਰੱਸੀ ਜੀ,
ਉਹ ਬੱਚਾ ਇੱਥੇ
ਨਿਆਣਾ ਪਾ ਦੋ,
ਨਿਆਣਾ।
ਨਿਆਣਾ
ਨਿਆਣਾ ਪਾ ਦੋ।
ਨਿਆਣਾ ਪਾ ਦੋ।
ਇੱਥੇ ਉਹ ਤਾਂ ਲੱਤਾਂ ਨੂੰ ਪਾਉਂਦੇ ਹੁੰਦੇ ਆ।
ਰੱਸੀਆਂ ਬੰਨ੍ਹਦੇ ਆ, ਉਹਨੂੰ ਨਿਆਣਾ ਪਾਓ ਕਹਿ ਦਿੰਦੇ ਆ।
ਹਾਂ,
ਪਰ ਇਹ ਪਵਾਉਂਦੀ ਨਹੀਂ ਹੈਗੀ, ਤਾਂ ਕਰਕੇ ਨਹੀਂ ਪਾਉਂਦੀ।
ਇਹ ਸੰਦੀਪ, ਤੈਨੂੰ ਲੱਗਦਾ ਵੀ ਆ ਗਾਂ ਲੱਤਾਂ ਮਾਰੂਗੀ?
ਗਾਹਾਂ ਪਰਮਾਤਮਾ ਨੂੰ ਪਤਾ, ਇਹ ਤਾਂ ਚੋ ਕੇ ਹੀ ਪਤਾ ਲੱਗੂ।
ਦੇਖੀਏ ਇੱਧਰ ਨੂੰ ਇੱਕ ਮਿੰਟ।
ਹਾਂ,
ਹਾਂ ਹਾਂ, ਬਸ ਠੀਕ ਹੈ, ਵਧੀਆ। ਮੈਨੂੰ ਆਇਆ ਤਾਂ ਮੈਂ ਪਸੀਨਾ ਆਇਆ ਪਾਉਣਾ ਪਾਇਆ ਵਾ ਨਹੀਂ ਹੈਗਾ। ਇੱਧਰ ਸੰਦੀਪ ਨੇ ਤਾਂ ਚਾਰ ਵਾਰ ਸਾਫ਼ ਕਰ ਲਿਆ ਪਸੀਨਾ।
ਫਿਰ ਆਉਂਦੀ ਹੈ ਮੈਨੂੰ ਗਰਮੀ।
ਗਰਮੀ ਤਾਂ ਹੈਗੀ ਆ ਵਿੱਕੀ।
ਗਰਮੀ ਮੈਂ ਭੇਜ ਲਿਆ।
ਲੈ ਮੈਨੂੰ ਹੁਣ ਦੇਖ ਲੈ ਸਪੀਨਾ ਮਾੜਾ ਮੋਟਾ ਤਾਂ ਹੁੰਦਾ ਹੀ ਹੁੰਦਾ।
ਹੂੰ
ਸਿਮਰੀਤ, ਨਹੀਂ ਪੁੱਤ, ਆਏ ਨਾ ਕਰ ਨੂੰ।
ਖਾਂਦੀ ਮੁੰਡੇ।
ਨਹੀਂ ਬੇਟੇ, ਨਹੀਂ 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 ਨਹੀਂ, ਆਏਂ ਨਹੀਂ।
ਹੂੰ ਕਿਆ ਕਹਿਣਾ ਦਾ?
ਮੈਂ ਇੱਕ ਗੱਲ ਹੋਰ ਸੋਚਦੀ ਸੀ ਵੀ ਕਿ
ਬੋਲੋ ਜੀ।
ਓਏ ਛੋਟੇ ਛੋਟੇ
ਬਈ ਕਹਿੰਦੇ ਵੀ ਇੱਕ ਸ਼ਹਿਰ ਬਹੁਤ ਦੂਰ ਪੈ ਗਿਆ,
ਇੱਕ ਸ਼ਹਿਰ ਬਹੁਤ ਦੂਰ ਪੈ ਗਿਆ।
ਦੂਰ ਪੈ ਗਿਆ।
ਹਾਂ
ਅੱਛਾ ਚਮਕੌਰ ਸਾਹਿਬ,
ਹਾਂ, ਕਾਤੇ ਵੀ।
ਫਿਰ ਵੀਰ ਜੀ ਮੈਨੂੰ ਲੈ ਕੇ ਕਹਿੰਦੇ ਨਹੀਂ ਆਉਂਦੇ, ਮੇਰਾ ਇੰਨਾ ਜੀ ਕਰਦਾ।
ਜਦ ਵੀਰ ਜੀ ਲੈ ਕੇ ਜਾਂਦੇ ਆ ਤਾਂ ਸੁਖਵੀਰ ਕੌਰ ਨਹੀਂ ਤੁਰਦੀ, ਠੀਕ
ਹਾਂ,
ਦੇਖ ਲੈ,
ਆ? ਜਦ ਦੀਦੀ ਕਹਿੰਦੀ ਆ ਤਾਂ ਬਾਈ ਨਹੀਂ ਮੰਨਦਾ, ਉਲਟਾ ਇਹਨਾਂ ਦਾ ਕੰਮ।
ਅੱਛਾ ਠੀਕ ਹੈ।
ਉਹ ਉਹ ਗੱਲ ਨਹੀਂ ਹੈਗੀ, ਪਹਿਲਾਂ ਤਾਂ ਗੱਲ ਇਹ ਹੈ ਵੀ ਇਹਨਾਂ ਨੇ ਮੈਨੂੰ ਕਿਹਾ ਹੀ ਨਹੀਂ ਹੈਗਾ।
ਆ ਉਮਰ ਚ ਮੀਆਂ ਬੀਬੀ ਦਾ ਕੰਮ ਜਾ ਕੇ ਉਲਟੇ ਹੋ ਜਾਂਦਾ ਹੈ। ਪਹਿਲਾਂ ਪਹਿਲੀ ਸਹੀ ਚੱਲ।
ਹੁਣ ਉਹ ਸਵੇਰ ਦੇ ਕਹਿੰਦੇ ਆ ਮੈਂ ਜਾਣਾ, ਮੈਂ ਜਾਣਾ, ਮੈਨੂੰ ਭੇਜ ਦੋ।
ਸਵੇਰ ਦੀ ਨਹੀਂ ਤੇ ਪੂਰੇ ਦਸ ਦਿਨ ਹੋ ਗਏ ਕਹਿੰਦੀ ਨੂੰ,
ਇਹ ਤਾਂ ਸਵੇਰ ਦਾ ਅੱਠ ਦਿਨ ਤੋਂ ਹੋ ਗਏ ਤੂੰ ਪਈ
ਦਸ ਦਿਨ ਹੋ ਗਏ,
ਝੂਠ
ਆ।
ਹਾਂ,
ਦਸ ਦਿਨ ਹੋ ਗਏ ਕਹਿੰਦੀ ਨੂੰ।
ਲੱਪ।
ਉਹ ਬਿਮਾਰ ਦੇ ਵਿੱਚ ਵੀ ਕਹਿੰਦੀ ਸੀ ਮੇਰੇ ਹੌਲ ਪੈਂਦਾ ਵਾ,
ਫਿਰ ਉਹ
ਪੱਖੇ ਚਲਾ ਦੇਵਾਂ ਜੀ ਪਹਿਲਾਂ ਤਾਂ ਉਹਨਾਂ ਨੂੰ।
ਹੌਲ ਪੈਂਦਾ ਤਾ ਮੇਰੇ ਤੇ ਕਿਹਾ ਵਾ।
ਹੁਣ ਤੂੰ ਵੀ ਰੱਖ ਰੱਖੀ ਹੈ ਬਾਜੇ ਵਾਲਾ ਪੈਂਦਾ ਕੋਈ ਜੁੱਤਕਾਰ।
ਗਰਮੀ ਲੱਗ ਕੋਈ ਨਾ
ਹੂੰ ਕਿਆ ਦੇਖਣਾ ਉਹਨੇ ਖੰਡਾ ਤੇ ਕੱਖ, ਹੁਣ ਕਿਆ ਕਰੀਏ?
ਹਾਂ,
ਇਹਨਾਂ ਦਾ ਖੰਡਾਉਣੀ ਹੈ। ਓਹੋ ਹੋ, ਅੱਜ ਬਾਕੀ ਗਰਮੀ ਜ਼ਿਆਦਾ ਹੈ।
ਬੱਟ ਤਾਂ ਹੈਗਾ।
ਸੂਰਜ ਵੀ ਐਨ ਚਮਕ ਰਿਹਾ ਪੂਰਾ।
ਹੂੰ
ਜਿਹੜੇ ਹਿਸਾਬ ਨਾਲ ਵੱਟ ਜਾ ਹਵਾ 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 ਆਊਗੀ ਕਿਧਰੇ ਨਾ ਕਿਧਰੇ ਤੇ, ਹਨੇਰੀ ਆਉਣ ਦੀ ਪੂਰੀ ਉਹ ਆ।
ਹੂੰ ਮੈਂ ਕਿਹਾ ਚੱਲ ਪਿਆ ਪੱਕਾ ਹਵਾ ਲੱਗ ਗਈ ਹੁਣ ਜਿਹੜੀ ਦੀ ਗੱਲ ਕਹਿੰਦੇ ਹੁਣ।
ਹਾਂ ਹਾਂ,
ਅੱਜ ਕਹਿੰਦੇ ਨੇਰੀ ਆਉਣੀ ਆ।
ਬਾ ਆਪਣਾ ਛੇਤੀ ਛੇਤੀ ਕੰਮ ਨਿਬੇੜ ਲਓ, ਪ- ਚਾਹ ਪਾਣੀ ਪ੍ਰਸਾਦੇ ਦਾ। ਹਨੇਰੀ ਦਾ ਕੁਛ ਨਹੀਂ ਪਤਾ ਹੈਗਾ,
ਕਿੰਨੀ ਵਧੀਆ ਗੱਲ ਹੋਵੇ ਜੇ ਉੱਥੇ ਟੀਨਾਂ ਪਈਆਂ ਹੁੰਦੀਆਂ, ਰੋਟੀ ਪਕਾ ਲੈ।
ਹਨੇਰੀ 'ਚ ਟੀਨਾ ਉੱਡ ਜਾਣੀ ਤੇ ਕਿੰਨੀ ਵਧੀਆ ਗੱਲ ਹੋਣੀ ਕੀ।
ਹਾਂ, ਫੇਰ ਤਾਂ ਫਾਇਦਾ ਕਿ ਖੱਜਲ ਪੈਸੇ ਖਰਾਬ।
ਲੋਕਾਂ ਦੀ ਤਾਂ ਹੈ ਹੁੰਦੀ ਕੱਸ ਕੇ ਵੀ ਨਹੀਂ ਹੁੰਦੀਆਂ।
ਹਾਂ, ਉੱਡ ਜਾਂਦੀਆਂ ਚੰਗੀਆਂ ਚੰਗੀਆਂ ਟੀਨਾਂ ਉੱਡ ਜਾਂਦੀਆਂ।
ਹਾਂ, ਹੁਣ ਅੰਦਰ ਨਾ ਤੁਸੀਂ ਜਹਾਂ ਤੱਕ ਚਿਮਨੀ ਠੀਕ ਕਰੀ ਅੰਦਰ ਪਕਾਉਣੀ।
ਬਸ ਤਾਂ ਹੀ ਤਾਂ ਅੰਦਰ ਹੀ ਪਕਾਉਣ ਨੂੰ ਕਹਿੰਦਾ ਮੈਂ ਤੁਹਾਨੂੰ।
ਆ ਤੇਰੀ ਇਹ ਚਲੇ ਗਿਆ ਕਿ
ਇੱਕ ਰੋਟੀ ਰਹਿੰਦੀ ਆ, ਸਬਜ਼ੀ ਤਾਂ ਬਣਾਏ ਲਈ।
ਸੰਦੀਪ, ਸਬਜ਼ੀ ਤਾਂ ਬਣ ਗਈ, ਕਿਤੇ ਨੇ ਪੁਦੀਨੇ ਦਾ ਵੀ ਨੰਬਰ ਲਾ ਦੂ, ਜੇ ਤੋੜੂੰਗਾ ਨਾ ਤਾਂ ਪਤਾ ਨਾ ਫੁੱਟਣਾ ਥੋੜਾ ਜਿਹਾ।
ਹੂੰ
ਕੱਲ੍ਹ ਨੂੰ ਨਾ ਜ਼ਿਆਦਾ ਕੰਮ ਆਪਾਂ ਨੇ ਕਰਨੇ ਆ ਦੋ ਤਿੰਨ।
ਪਾਣੀ ਇਹਦੇ ਇਹਦੇ 'ਤੇ ਪਾਣੀ ਵੀ ਗੇਰਨਾ ਹੁਣ ਵੱਧਦਾ ਹੈ, ਪਾਣੀ ਗੇਰ ਤੇ ਵੱਧਦਾ ਹੈ। ਚੱਕੀ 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 ਪਰ ਪਾਣੀ।
ਪਾਣੀ ਪਾਣੀ ਪਾ ਦੇ, ਚੱਕੀ ਪੈਪ।
ਮੋਟਰ ਚਲਾ ਲਈ ਤੀ?
ਹੂੰ ਮੋਟਰ ਮੈਂ ਚਲਾ ਕੇ ਪਾਣੀ ਪਿਲਾ ਕੇ ਗਿਆ ਇਹਨਾਂ ਨੂੰ ਠੰਡਾ।
ਮੋਟਰ। ਇਹ ਪਾਣੀ 'ਚ ਹੁੰਦਾ ਜ਼ਿਆਦਾ।
ਆਹ ਥੱਲੜੀ ਸਾਈਡ ਨੀਵੀਂ ਕਰਨੀ ਪੈਣੀ, ਤਾਂ ਬਹੁਤ ਵੱਜਣਾ, ਪਾਣੀ ਖੜਦਾ ਨਹੀਂ ਨਾ ਇਹਦੀ ਜੜ 'ਚ, ਇਹ ਚੱਕਰ ਆ।
ਗੱਲ ਇਹ ਆ,
ਇਹਦੀ ਜੜ 'ਚ ਪਾਣੀ ਖੜਨ ਲੱਗ ਗਿਆ ਫਿਰ ਗੱਲਬਾਤ ਬਣ ਜਾਣੀ। ਖੁਸ਼ਬੂ ਦੇਖ ਲੈ ਇੰਨੇ 'ਚ ਪੁਦੀਨੇ ਦੀ ਕਿਵੇਂ ਆਉਣ ਲੱਗ ਗਈ ਉਰੇ।
ਹਾਂ, ਮੈਂ ਲੱਗੀ ਦੇ ਲੈ, ਹਿੱਲਣ ਦੇ ਲੈ।
ਇਹ ਗੱਲ ਹੈ।
ਹਾਂ,
ਹਾਂ,
ਕਰੀ ਬੰਦ, ਕਰੀ ਬੰਦ।
ਥੋੜਾ ਜਿਹਾ ਹਿੱਲ ਜੁਲਣ ਵਾਲੇ। ਹਾਂ, ਪਾਣੀ ਤੈ ਕੇ ਕਰਨਾ ਭਾਈ।
ਲੈ ਵੀ ਲੈ ਲੈ ਲੈ, ਛੇਤੀ ਕਰ।
ਚਲ
ਬਸ ਇਹ ਨਾ ਇੱਥੇ ਘੁੰਮਣਾ ਫਿਰਨਾ ਹੁਣ।
ਚਲੋ ਜੀ, ਬਸ ਕਰ। ਚਲੋ ਓਕੇ ਬਾਏ, ਟਾਟਾ ਹੋ ਗਿਆ।
ਚਲੋ, ਮਿਲਦੇ ਜੀ ਫੇਰ।
ਓਕੇ ਬਾਏ, ਟਾਟਾ ਹੋ ਗਿਆ। ਹਾਂ ਪੁੱਤ, ਆ ਗਿਆ ਮੈਂ, ਇੱਕ ਮਿੰਟ। ਉਹ ਹੁਣ ਤੂੰ ਐਂ ਇਹਨਾਂ ਨੂੰ ਬਚਾ ਲਈ ਮਾੜਾ ਜਿਹਾ। ਆ ਬੂਟੇ ਪਰ ਵੀ ਪਹਿਲਾਂ ਛਿੱਟੇ ਗਿਰ ਗਏ ਹੋਏ ਤੇਰੇ ਆ ਮੈਨੂੰ ਲੱਗਦਾ।
ਨਹੀਂ ਆਵਰੇ ਅੱਗ ਬਾਲੀ ਉਹਨਾਂ ਨੇ
ਹਾਂ ਕਿ ਸੇਕ ਓਹੋ ਉਦਣ ਇੱਥੇ ਅੱਗ ਵਾਲੀ ਸੀ। ਹੂੰ ਕਿਹੜੀ ਹੁਣ ਇਹ ਸਪਰੇਅ ਕਿਹੜੀ ਚ?
ਝੱਟ ਪੱਟ ਗੰਨੇ ਦੇ ਵਿੱਚ ਦੂਏ ਦੀ ਸਪਰੇਅ ਨੇ ਤਾਂ ਕੁਝ ਕਰਿਆ ਹੀ ਨਹੀਂ, ਜਿਹੜੀਆਂ ਕੱਖ ਦੀਆਂ ਕਰਨ ਲੱਗੀਆਂ।
ਅੱਛਾ, ਝੱਟ ਪੱਟ। ਉਹ ਕਰਨਾ ਉਹਨਾਂ ਨੇ ਵੀ ਟਾਈਮ ਗੱਲ ਕਰਨਾ ਤਾਂ ਪੈਸੇ ਵੀ ਖਾਸੇ ਲੱਗ ਗਏ ਤੇ
ਕੰਮ ਟਾਈਮ ਤਾਂ ਗੰਨਾ ਤੇ ਪਰ ਕੱਖ ਤਾਂ ਸਾਲਾ ਗੰਨੇ ਪਰ ਚੜਦਾ ਜਾਂਦਾ, ਟਾਈਮ ਕਦ ਹੋਣਾ ਉਹਦਾ। ਮੈਂ ਤਾਂ ਕਰ ਵੀ ਦਿੱਤਾ ਅੱਧੇ ਕਿੱਲੇ ਪਰ, ਕਿੱਥੇ ਕਰੀਏ ਬੰਦਾ ਅੱਧੇ ਕਿੱਲੇ ਪਰ ਕਰ ਵੀ ਦਿੱਤੀ ਇੱਥੇ ਆ ਲਾਗ ਲਾਗ ਨਿਕਲ ਜਾਂਦਾ।
ਆ ਇਹਦੇ ਪਰ ਕਾਹਨੂੰ ਕਰੀ ਜਾਂਦਾ ਹੁਣ? ਅੱਛਾ, ਇੱਧਰ ਕਿੱਧਰ ਚੱਲਿਆ? ਅੱਛਾ ਸਹੀ, ਤੂੰ ਕੱਖੇ ਵੱਢ ਲੈ। ਹੋ ਜੁਬਰੀ ਦੇ ਕਿੱਥੇ ਬੈਠ ਗਈ ਜਾ ਕੇ। ਲੈ ਆ ਲੈ, ਇਹ ਲੱਗੀ ਖੇਲਣ ਮਿੱਟੀ ਦੇ ਵਿੱਚ। ਇਹ ਦਾਦਾ ਪੋਤੀ, ਇਹ ਦਾਦਾ ਪੋਤੀ।
ਪਾਪਾ ਜੀ ਦੇ ਤੇ ਰੇਤੇ ਦਾ ਨਾਂ
ਆ ਤੇਰੀ, ਇਹ ਤੇਰੀ ਆ ਆਇਆ ਮਾਰ।
ਆਮਾ।
ਹਾਂ ਹਾਂ, ਚਰੀ ਬਾਜਰੇ ਤੇ ਦਿਖਿਆ ਨਿਕਲਿਆ ਆ। ਡੰਗਰ ਬੱਚੇ ਦਾ ਸਾਰਾ ਕੰਮ ਨਿਬੇੜ ਕੇ ਜੀ ਹੁਣ ਸ਼ਾਮ ਦੇ ਟਾਈਮ ਵਿੱਕੀ ਕਹਿੰਦਾ ਵੀ ਦੋ ਚਾਰ ਕੁ ਪੰਪ ਰਹਿੰਦੇ ਆ। ਕੱਲ ਸਵੇਰ ਦਾ ਲੱਗਿਆ ਵਾ ਜੀ, ਸਵੇਰੇ ਵੀ ਇਹਨੇ ਲਾਤੇ ਕਈ ਪੰਪ। ਚਾਰਜਿੰਗ ਲਾ ਗਿਆ ਤੈਨੂੰ।
ਹਾਂ ਹਾਂ,
ਹੂੰ
ਅੱਧੇ ਕਿੱਲੇ ਪਰ ਹੋ ਗਈ, ਅੱਧਾ ਰਹਿੰਦਾ ਹਜੇ।
ਅੱਧੇ ਕਿੱਲੇ ਪਰ ਹੋ ਗਈ, ਅੱਧਾ ਰਹਿੰਦਾ। ਉਹ ਉਹ ਕਿੱਥੇ ਆ ਉਹ ਉਹ ਮਧੂ?
ਮਧੂ ਚੋਈ ਤੇ ਲੱਗਿਆ ਹੋਇਆ ਸਾਈਡਾਂ ਜੇ ਸਾਫ ਕਰਨ।
ਅੱਛਾ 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 ਅੱਛਾ। ਲਾਈਨ 'ਚ ਦਿਖਣ ਲੱਗ ਗਿਆ ਇੱਥੇ ਥੋੜਾ ਹਨਾ ਕਿ ਨਾ। ਆ ਤਾਂ ਪਹਿਲਾਂ ਹੀ ਬਦਲਿਆ ਵਾ।
ਆਹ ਤਾਂ ਗਲਦਾਈ ਵਾਲਾ ਬਦਲਿਆ ਹੋਇਆ ਵਾ ਨਹੀਂ ਰੋਗ ਆ, ਮਰਿਆ ਨਹੀਂ ਕੱਖ ਔਰ ਨਹੀਂ ਮਾਰਿਆ ਇਹਦੇ ਨਹੀਂ, ਇਹ ਦੁਬਾਰਾ ਤੁਰ ਪੈਣਾ।
ਹੈਂ, ਕਿਹੜਾ ਬਣਾ?
ਆਹ ਉਹਦੇ ਸਪਰੇਅ ਮਾਰੀ ਵੀ ਭਈਏ ਨੇ ਜਾਂਦੇ ਜਾਂਦੇ ਨੇ।
ਜਿਹੜੀ।
ਹਨਾ ਜਦ ਹਨਾ।
ਹਾਂ, ਇਹ ਦੁਬਾਰਾ ਤੁਰਨ ਲੱਗ ਗਿਆ ਫੇਰ।
ਹਾਂ, ਸਹੀ ਗੱਲ ਹੈ ਤੇਰੀ, ਮਰਨਾ ਚਾਹੀਦਾ ਸੀਗਾ ਹਨਾ।
ਉੱਦਾਂ ਮਰਿਆ ਨਹੀਂ ਜਿੱਦਾਂ ਇਹਨੂੰ ਖਤਮ ਹੋਣਾ
ਆਹ ਗੜਾਈ ਕੀ ਨਹੀਂ ਕਰਦੀ ਪਾਪਾ ਜੀ ਲੱਗੇ ਮੈਂ।
ਭਈਆ ਲੱਗਿਆ ਵਾ ਤਾਂ
ਅੱਛਾ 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 ਅੱਛਾ,
ਉਹਨੂੰ ਰੋਕਿਆ ਮੈਂ ਕੱਲ੍ਹ ਜਾ ਕੇ ਦੇਖਿਆ ਕੱਖ ਤਾਂ ਮੈਂ ਕਿਹਾ ਜਿਸ ਦਿਨ ਤਾਂ ਤੇਰੇ ਲਾਉਣੀ ਆ ਇਹਨਾਂ ਤਾਂ ਗੰਨੇ ਪਰ ਵੀ ਚੜ੍ਹਿਆ ਹੋਣਾ ਕੱਖ ਨੇ ਉੱਪਰ।
ਉਹ ਵੀ ਗੱਲ ਤੇਰੀ ਠੀਕ ਹੈ। ਉਹ ਆਹ ਤੇ ਜ- ਫ- ਫੂਕ ਤਾਂ ਹੋਇਆ ਬਈ ਇਹ ਤਕਰੀਬਨ।
ਫੇਰ ਜੇ ਕਰਕੇ ਗਿਆ ਸਵੇਰੇ, ਅੱਜ ਤਾਂ ਦੁਪਹਿਰਾ ਲੱਗਾ ਇਹਦੇ।
ਹਾਂ, ਤੇ ਇਹਦੇ ਪਰ ਹਾਂ ਇਹਦੇ ਵਿੱਚ ਆਹ ਉਹਦਾ ਦੂਈ ਸਪਰੇਅ ਵੀ ਹੋਣੀ ਯਾਰ ਕਣਸੂਹੇ ਜਿਹੇ ਵਾਲੀ।
ਇਹ ਇਹ ਤਾਂ ਹੀ ਪੈਣਾ ਇਹਦੇ ਕੱਖ ਮਰੇ।
ਵੈਸੇ ਉਹਦਾ ਫਾਇਦਾ ਹੋ ਗਿਆ ਜਿਹੜੀ ਦੂਈ ਸਪਰੇਅ ਕਰੀ ਸੀ, ਉਹਨੇ ਵੀ ਅਸਰ ਕਰਤਾ ਥੋੜਾ ਜਿਹਾ ਕੁ।
ਹੂੰ
ਆ ਦੇਖ ਆਹ ਜਿਹੜੇ ਦੱਬੇ ਤੇ ਆ ਦੇਖ ਵਿੱਕੀ, ਉਹ ਆ ਜਿਹੜੇ ਨਵੇਂ ਨਵੇਂ ਦੱਬੇ ਤੇ ਸਾਰੇ ਨਿਕਲੇ ਆ, ਆ ਨਵੇਂ ਦੱਬੇ ਹੋਏ ਆ ਇਹ।
ਇਹਨੂੰ ਦੂਏ ਕੱਖ ਨੂੰ ਤਾਂ ਸਾਲੇ ਨੂੰ ਮਾਰਦੀ ਪਾਤੀ, ਇਹਨੂੰ ਨਹੀਂ ਮਾਰਦੀ ਇਹਦੇ ਸਵਾਰ ਕੇ।
ਉਹ ਦੇਖ ਲਈ ਇਹਦੇ ਵਿੱਚ ਇੱਥੇ ਉਹ ਵੀ ਨਿਕਲਦਾ ਆਪਣਾ,
ਕਿਆ
ਇੱਥੇ ਵੀ ਗੰਨੇ ਦੇ ਦੱਬੇ ਹੋਏ ਆ, ਉਹ ਵੀ ਧਿਆਨ ਰੱਖੀ ਮਾੜਾ ਜਿਹਾ ਕੁ।
ਹੁਣ ਤਾਂ ਚੱਲੀ ਜਾਊ ਜੋ ਹੋ ਗਿਆ।
ਹੂੰ
ਜੇ ਉਹਨਾਂ ਨੂੰ ਬਚਾਉਣ ਲੱਗ ਗਏ ਫੇਰ ਤਾਂ ਰਹਿ ਹੀ ਨਹੀਂ ਪੈਣਾ। ਇਹ ਬੂਟੀ ਥਾਲੀ ਇੱਥੇ ਤਾਂ ਟੁੱਟ ਗਈ, ਉਰੇ ਦੱਬ ਹੋ ਗਈ, ਇੱਥੇ ਜੜ ਫੜਿਆ ਹੋਣੀ ਇਹਨੇ ਦੁਬਾਰਾ।
ਹਾਂ, ਇਹ ਵੀ ਪੰਗਾ ਹੀ ਆ।
ਤੇ ਸਿਆਪਾ ਇਹਦਾ ਸਾਲੀ ਖਤਮ ਨਹੀਂ ਹੁੰਦੀ ਇਹ।
ਚਲ ਠੀਕ ਆ, ਕਰ ਦੇ। ਮੈਂ ਮੰਡੇ 'ਚ ਗੇੜਾ ਮਾਰ ਕੇ ਆਉਣਾ ਮਾੜਾ ਜਿਹਾ ਕੁ। ਠੀਕ ਆ ਜੀ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।